ਇਨਸਾਫ ਦੀ ਮੰਗ ਦੇ ਲਈ ਮਹਿਲਾ ਖੜੀ ਹੈ ਦਰਦ ਦਰਦ ਦੀਆਂ ਠੋਕਰਾਂ ਤਾਜ਼ਾ ਮਾਮਲਾ ਲੁਧਿਆਣਾ ਦੇ ਜਮਾਲਪੁਰ ਥਾਣੇ ਦੇ ਅਦੀਨ ਪੈਂਦੇ ਚੌਂਕੀ ਮੀਡੀਆ ਦੇ ਸਾਹਮਣੇ ਆਇਆ ਜਿੱਥੇ ਇੱਕ ਮਹਿਲਾ ਦੇ ਵੱਲੋਂ ਦੀ ਦੋਸ਼ੀ ਦੇ ਉੱਪਰ ਨਜਾਇਜ਼ ਤੌਰ ਤੇ ਰਿਲੇਸ਼ਨ ਪੜਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਹਨ ਉਹਨਾਂ ਨੇ ਕਿਹਾ ਕਿ ਪੁਲਿਸ ਚੌਂਕੀ ਦੇ ਵਿੱਚ ਦਰਖਾਸਤ ਦੇਣ ਤੋਂ ਬਾਅਦ ਵੀ ਦੋਸ਼ੀ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਮੈਂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਵਿਕੇ 3 ਤੋਂ 4 ਵਾਰ ਚੱਕਰ ਲਗਾ ਚੁੱਕੀ ਹਾਂ ਪਰ ਮੈਨੂੰ ਇਨਸਾਫ ਨਹੀਂ ਮਿਲਿਆ ਉਧਰ ਹੀ ਦੂਜੇ ਪਾਸੇ ਇਸ ਸੰਬੰਧ ਵਿੱਚ ਪੁਲਿਸ ਅਧਿਕਾਰੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਪਰ ਉਨ੍ਹਾਂ ਕਿਹਾ ਕਿ ਇਸ ਮਾਮਲੇ ਦੀ ਪੂਰੀ ਤਰ੍ਹਾਂ ਰਿਪੋਰਟ ਬਣ ਕੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਭੇਜ ਦਿੱਤੀ ਗਈ ਹੈ ਬਾਕੀ ਜੋ ਵੀ ਤੱਥਾਂ ਦੇ ਆਧਾਰ ਤੇ ਵੰਦੀ ਕਾਰਵਾਈ ਹੋਵੇਗੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਲੁਧਿਆਣਾ ਤੋਂ ਅਰुण ਕੁਮਾਰ ਦੀ ਖਾਸ ਰਿਪੋਰਟ ਨਾਮਾ ਨੀਕਾ ਭਰਦਵਾਜ ਹੈ ਤੇ ਮੈਂ 33 ਫੁੱਟ ਰੋਡ ਮੁੰਡਿਆ ਦੀ ਰਹਿਣ ਵਾਲੀ ਹਾਂ ਰਜਿੰਦਰ ਕਲੋਨੀ ਮੇਰਾ ਘਰ ਹੈ ਤੇ ਸਰ ਮੇਰੀ ਕੰਪਲੇਂਟ ਮੈਂ ਮੁੰਡੀਆਂ ਚੌਂਕੀ ਦੇ ਵਿੱਚ 20 ਤਰੀਕ ਦੀ ਲਿਖਾਈ ਹੋਈ ਹੈ ਮੇਰੀ ਮੈਡੀਕਲ ਰਿਪੋਰਟ ਵੀ ਦਿੱਤੀ ਉੱਥੇ ਇਹਨਾਂ ਨੇ ਐਮਰਲ ਵੀ ਨਹੀਂ ਲੈ ਕੇ ਆਏ ਇਹਨਾਂ ਨੇ ਦੋ ਤਿੰਨ ਵਾਰੀ ਮੇਰੇ ਕਹੇ ਤੇ ਬਸ ਸਿਰ ਮੈਨੂੰ ਸੰਤੁਸ਼ਟੀ ਦੇਣ ਵਾਸਤੇ ਉਹਦੀ ਫੈਮਿਲੀ ਨੂੰ ਬੁਲਾਇਆ ਉਸ ਤੋਂ ਬਾਅਦ ਇਹਨਾਂ ਨੇ ਨਾ ਫੈਮਿਲੀ ਨੂੰ ਬੁਲਾਇਆ ਉਸ ਤੋਂ ਬਾਅਦ ਨਾ ਮੁੰਡੇ ਨੂੰ ਬੁਲਾਇਆ ਨਾ ਕਿਸੇ ਨੂੰ ਬੁਲਾਇਆ ਮੈਂ ਫਿਰ ਇੱਕ ਵਾਰੀ ਮੈਂ ਸੀਪੀ ਦਫ਼ਤਰ ਹੋ ਕੇ ਆਈ ਆ ਉੱਥੋਂ ਮੇਰੀ ਕੰਪਲੇਂਟ ਗਈ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਬਈ ਤੁਹਾਡੀ ਕੰਪਲੀਟ ਗਈ ਐਸਐਚਓ ਸਾਹਿਬ ਕੋਲ ਜਮਾਲਪੁਰ ਥਾਣੇ ਮੈਸੇਜ ਉਸ ਆਪ ਕੋਲ ਗਈ ਪਰ ਉੱਥੇ ਉਹਨਾਂ ਨੇ ਕਿਹਾ ਬਈ ਪੁੱਤਰ ਤੁਹਾਡੀ ਕੰਪਲੇਂਟ ਮੇਰੇ ਕੋਲ ਕੋਈ ਨਹੀਂ ਆਈ ਹੈਗੀ ਤੇ ਤੁਹਾਡੀ ਕੰਪਲੇਂਟ ਮੁੰਡੀਆਂ ਚੌਂਕੀ ਦੇ ਵਿੱਚ ਹੈ ਮਾਮਲਾ ਕੀ ਹੈ ਸਰ ਮੈਡਮ ਮਾਮਲਾ ਸਰ ਇਹ ਹੈ ਕਿ ਮੇਨ ਨਾਲ ਫਟਮਾਰ ਹੋਈ ਹੈ ਮੇਰਾ ਰੇਪ ਹੋਇਆ ਹੈ ਮੁੰਡਾ ਇਹਨਾਂ ਨੇ ਫਰਾਰ ਕਰਤਾ ਜਦ ਕਿ ਇਹਨਾਂ ਨੂੰ ਮੈਂ ਕੰਪਨੀ ਦਾ ਐਡਰੈਸ ਦੇ ਕੇ ਆਈਆਂ ਸਾਰਾ ਕੁਝ ਐਵੀਡੈਂਸ ਦੇ ਕੇ ਆਈਆਂ ਰੇਪ ਕੀਤਾ ਆ ਵੀ ਤੁਹਾਡਾ ਕਿੰਨੇ ਦਿਨ ਤੋਂ ਰਿਲੇਸ਼ਨਸ਼ਿਪ ਸੀ ਮੁੰਡਾ ਰਿਲੇਸ਼ਨਸ਼ਿਪ ਤੇ ਸੀਗਾ 4 4 ਤੋਂ ਲੈ ਕੇ 6 ਮਨთ ਤੱਕ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ ਵਿੱਚ ਮੈਂ ਕਟਆਫ ਕਰਤਾ ਸੀ ਕਿਉਂਕਿ ਮੈਨੂੰ ਉਹਦੇ ਨੇ ਮਤਲਬ ਹੁੰਦਾ ਅਸਲੀਅਤ ਪਤਾ ਲੱਗ ਜਾਂਦੀ ਬੰਦਾ ਕੀ ਚਾਹੁੰਦਾ ਕੀ ਨਹੀਂ ਚਾਹੁੰਦਾ ਸਿਰਫ ਮੈਡੀਸਿਨ ਖਵਾਣੀਆਂ ਮਾਰਨਾ ਪਿੱਟਣਾ ਘੱਟੋ ਘੱਟ ਤਿੰਨ ਚਾਰ ਵਾਰੀ ਮੈਨੂੰ ਮੈਡੀਸਿਨ ਖਵਾਤੀ ਹੈ ਤਿੰਨ ਚਾਰ ਵਾਰ ਮੇਨ ਨਾਲ ਮਾਰਕੁੱਟ ਕਰਤੀ ਹੈ ਬਹੁਤ ਮਰਦਾਂ ਦੇ ਵਾਸਤੇ ਪ੍ਰੈਗਨਨਸੀ ਅਬਾਰਟ ਕਰਾਉਣ ਵਾਸਤੇ ਜਿਹੜੀ ਕਿੱਟਾ-ਕੁੱਟਾ ਹੁੰਦੀ ਹੈ ਉਹ ਖਵਾਈ ਐਤਕੀ ਮੈਂ ਕਿੱਟ ਨਹੀਂ ਖਾ ਰਹੀ ਸੀ ਉਹਦੇ ਕਰਕੇ ਉਹਨੇ ਮੇਨ ਨਾਲ ਇਹ ਵਰਦਾਤ ਕੀਤੀ ਕੀ ਹਮਾਂ ਕੀ ਕਰਦੇ ਹੋ ਪੁਲਿਸ ਤੋਂ ਮੈਂ ਸਿਰਫ ਸਰ ਇਹ ਕਹਿ ਰਹੀ ਹਾਂ ਮੈਂ ਹੁਣ ਚੌਥੀ ਵਾਰ ਆਈ ਹਾਂ ਮੈਂ ਥੱਕ ਗਈ ਹਾਂ ਮੈਨੂੰ ਇਧਰੋਂ ਚੌਂਕੀ ਤੋਂ ਥਾਣੇ ਭੇਜਦੇ ਥਾਣੇ ਤੋਂ ਮੈਨੂੰ ਚੌਂਕੀ ਭੇਜਦੇ ਮੈਂ ਆਖਰੀ ਮੈਂ ਆਖਰੀ ਇਹ ਰਿਟਰਨ ਕੰਪਲੇਂਟ ACP ਸਰ ਜਮਾਲਪੁਰ ਨੂੰ ਦੇ ਕੇ ਆਈ ਸੀ ਕਿ ਸਰ ਮੇਰੀ ਕਾਰਵਾਈ ਨਹੀਂ ਹੋ ਰਹੀ ਬਈ پلی ਮੇਰੀ ਕਾਰਵਾਈ ਕਰਾ ਅੱਟਰੀ ਦੂਜੀ ਪਾਰਟੀ ਐ ਸਰ ਮੈਨੂੰ ਮੈਂ ਕੱਲੀ ਰਹਿਣੀ ਮੈਨੂੰ ਬਦਨਾਮ ਕਰਨ ਚ ਇੱਕ ਚੀਜ਼ ਨਹੀਂ ਛੱਡੀ ਉਹਨਾਂ ਨੇ ਮੈਂ 15 ਸਾਲ ਤੋਂ ਡਾਂਸ ਦਾ ਕੰਮ ਕਰਦੀ ਆ ਸਰ ਮੈਂ ਪਲੇਬੈਕ ਡਾਂਸਰ ਆ ਜੇ ਵੀ ਮੂਵੀਜ਼ ਐਕਟਰਸ ਸਾਰਿਆਂ ਦੇ ਪਿੱਛੇ ਮੈਂ ਡਾਂਸ ਕਰਦੀ ਆ ਮੈਂ 1.5 ਸਾਲ ਤੋਂ ਘਰੇ ਬੈਠੀ ਕਾਦੇ ਵਾਸਤੇ ਮੈਨੂੰ ਟਿਊਮਰ ਹੈ ਬ੍ਰੇਨ ਟਿਊਮਰ ਹੈ ਮੇਰਾ ਇਹ ਲਾਸ ਚੱਲਦਾ ਪਿਆ ਅਸਥਮਾ ਦੀ ਪ੍ਰੋਬਲਮ ਮੈਨੂੰ ਹੈ ਅ ਮੈਨੂੰ ਉਸ ਕੋਠੇ ਚ ਆਏ ਹੋਏ ਵੀ 1 ਸਾਲ ਹੀ ਹੋਇਆ ਹੈ ਸਰ ਕਿੰਨੀ ਵਾਰੀ ਤੁਹਾਨੂੰ ਆਉਣਾ ਹੈ ਬਸ ਉਹੀ 19 ਤਰੀਕ ਦੀ ਮਾਰਚ ਨੂੰ ਉਸ ਤੋਂ ਬਾਅਦ ਸਾਰੇ ਪ੍ਰੂਫ ਐਵੀਡੈਂਸ ਦੇਣ ਤੋਂ ਬਾਅਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਹੁਣ ਮੈਂ ਚੌਥੀ ਵਾਰ ਆਈ ਹਾਂ ਸਰ ਮੈਂ ਕਿੱਥੇ ਜਾਵਾਂ ਉੱਤੋਂ ਪਤਾ ਮੈਨੂੰ ਖੜਾ-ਖੜਾ ਕੇ ਮੇਰੀ ਸਕੂਟੀ ਖੜਾ ਦਿੰਦੇ ਨੇ ਲੋਕਾਂ ਤੋਂ ਫੋਨ ਕਰਾ ਰਹੇ ਕਿ ਕੰਪਲੇਂਟ ਵਾਪਸ ਲੈ ਲੈ ਕੰਪਲੇਂਟ ਵਾਪਸ ਲੈ ਲੈ ਨਹੀਂ ਤੇਰਾ ਕੁਝ بگੜ ਜਾਏਗਾ ਕਿਉਂਕਿ ਮੈਨੂੰ ਕਿਸੇ ਦੀ ਤੁਸੀਂ ਕੀ ਸੋਚਦੇ ਹੋ ਕੋਈ ਰਾਜਨੀਤਿਕ ਦਬਾਅ ਆ ਕੋਈ ਉਹ ਤੁਹਾਡੇ ਜਿਹੜਾ ਤੁਹਾਡੇ ਜਿਹੜਾ ਨਹੀਂ ਨਹੀਂ ਦਬਾਅ ਇਹ ਮੈਨੂੰ ਪਤਾ ਇਹ ਦਬਾਅ ਹੈ ਕੋਈ ਨਾ ਕੋਈ ਦਬਾਅ ਤਾਂ ਦੇ ਰਿਹਾ ਤਾਂ ਹੀ ਇੰਨੀ ਗੱਲ ਹੋ ਰਹੀ ਹੈ ਕਿਉਂਕਿ ਇੰਨੀ ਵੱਡੀ ਗੱਲ ਕੋਈ ਪੁਲਿਸ ਵਾਲਾ ਕਿਸੇ ਬਾਰੇ ਬੋਲ ਨਹੀਂ ਸਕਦਾ ਜਿਵੇਂ ਸੁਜੀਤ ਰਾਏ ਸਰ ਜੀ ਹੋ ਗਏ ਕੋਈ ਵੀ ਹੋ ਗਿਆ ਕੋਈ ਕਿਸੇ ਬਾਰੇ ਇੰਨੀ ਵੱਡੀ ਗੱਲ ਨਹੀਂ ਕਹਿ ਸਕਦਾ ਜਿਵੇਂ ਮੈਂ ਆ ਮੈਂ ਆਪਣੇ ਕੇਸ ਦੇ ਥਰੂ ਜਾ ਰਹੀ ਹਾਂ ਉੱਥੇ ਨਾ ਮੇਰੀ ਕੋਈ ਗੱਲ ਫालतू ਨਾ ਕੋਈ ਉੱਚੀ ਨਹੀਂ ਵੀ ਹੈ ਨਾ ਕਿਉਂ ਕੋਈ ਮੇਰੇ ਬਾਰੇ ਇਦਾਂ ਦੇ ਬਿਆਨ ਕਿਉਂ ਦੇ ਰਿਹਾ ਹੈ ਮੇਰੀ ਇਹ ਹੀ ਮੰਗ ਹੈ ਕਿ ਬੰਦ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ ਜਦ ਤੁਹਾਡੇ ਕੋਲ ਮੇਰੀ ਮੈਡੀਕਲ ਰਿਪੋਰਟ ਪਈ ਹੈ ਸਾਰੀ ਚੀਜ਼ ਪਈ ਹੈ ਤਾਂ ਫਿਰ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਇੱਕ ਮਹੀਨੇ ਤੋਂ ਮੈਨੂੰ بس ਲਾਰੇ ਲਾਰੇ ਕਹਿੰਦੇ ਮੈਨੂੰ ਰਿਪੋਰਟ ਬਣਾ ਰਿਹਾ ਰਿਪੋਰਟ ਬਣਾ ਰਿਹਾ ਕਿਹੜੀ ਰਿਪੋਰਟ ਬਣਾ ਰਿਹਾ ਮੈਨੂੰ ਨਹੀਂ ਪਤਾ ਠੀਕ ਹੈ ਤੇ ਬਾਅਦ ਵਿੱਚ ਬਰਾਬਰ ਹੈਲੋ ਹਾਂਜੀ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੁਨ ਮੈਨੂੰ ਰਿਪੋਰਟਰ ਬੋਲਿਆ ਸੀਗਾ ਬੋਲੋ ਜੀ ਨਿੱਕਾ ਪਰ ਦਵਾਜ਼ ਦਾ ਮਾਮਲਾ ਸੀਗਾ ਤੁਹਾਡੇ ਕੋਲ ਹਾਂਜੀ ਤੇ ਕੀ ਹੋਇਆ ਕੀ ਕਹਿਆ ਕਿ ਮੈਂ ਫੋਟੋ ਮੈਨੂੰ ਦਿਖਾ ਦਿੱਤੀ ਮੈਂ ਫੋਟੋ ਨਾਲ ਭੇਜੀ ਤੀ ਅੱਛਾ ਮਾਮਲਾ ਅੱਗੇ ਭੇਜਤਾ ਕਿਉਂਕਿ ਉਹ ਬਾਰ-ਬਾਰ ਕਹਿ ਰਹੇ ਨੇ ਕਿ ਤਿੰਨ ਚਾਰ ਬਾਰ ਇਸ ਹੀ ਜਾ ਸੀਪੀ ਦਫਤਰ ਤੇ ਵੀ ਆਏ ਆਂ ਤੇ ਤੁਹਾਡੇ ਕੋਲ ਵੀ ਆਏ ਆ ਤੇ ਕੋਈ ਮਾਮਲਾ ਅੱਗੇ ਵੱਧ ਨਹੀਂ ਰਿਹਾ ਵੱਧ ਗਿਆ ਉਹ ਜਿਹੜੀ ਨਾ ਦਿਖਾ ਦਿੱਤੀ ਸੀ ਅਸੀਂ ਬੁਲਾਇਆ ਸੀ ਨਾ ਰਿਪੋਰਟ ਹਾਸਲ ਕੀਤਾ ਤੇ ਦੂਜੀ ਪਾਰ ਜਿਹੜਾ ਤੇ ਐਲੀਗੇਸ਼ਨ ਆਇਆ ਸੀ ਉਹਨਾਂ ਤੋਂ ਵੀ ਰਿਪੋਰਟ ਹਾਸਲ ਕਰਨਾ ਸੀ ਉਹਨਾਂ ਦੀ ਸਟੇਟਮੈਂਟ ਲੈਣੀ ਸੀ ਕਿਉਂਕਿ ਅੱਜ ਫਿਰ ਮੇਰੀ ਅੱਜ ਮੇਰੀ ਬੇਨਤੀ ਸੁਣੋ ਅੱਜ ਫਿਰ ਆਇਨੇ ਸੀਪੀ ਦਫਤਰ ਕੋਈ ਗੱਲ ਨਹੀਂ ਬ੍ਰਦਰ ਕਿਸੇ ਨੂੰ ਸੀਪੀ ਸਾਹਿਬ ਦਫਤਰ ਜਾਣ ਮੈਂ ਕੀ ਆ ਸਾਰੇ ਇੱਕ ਨੂੰ ਤੁਸੀਂ ਹੈਗਾ ਆਪਣਾ ਪੱਖ ਰੱਖਣ ਦਾ ਪਰ ਜੋ ਉਹਨਾਂ ਨੇ ਮੇਰੇ ਕੋਲ ਰਿਪੋਰਟ ਆਈ ਸੀ ਮੈਂ ਆਪਣੀ ਰਿਪੋਰਟ ਬਣਾ ਕੇ ਭੇਜਤੀ ਆਪਸ ਅੱਛਾ ਤੁਸੀਂ ਤੁਸੀਂ ਰਿਪੋਰਟ ਬਣਾ ਕੇ ਦੇਜੀ ਮੈਂ ਭੇਜਤੀ ਰਾਤੀ ਮੇਰਾ ਭਾਈ ਚਲੋ ਮਹਿਮਾਨੀ ਦੀ ਮਹਿਮਾਨੀ